ਤੇ ਪੰਜਾਬ ਦੀਆਂ ਵਧੀਤੀਆਂ ਕਾਰਨ ਜੇਲ੍ਹ 'ਚ ਬੰਦ ਹੈ ਤੇ ਸਾਡੇ ਕੌਮੀ ਜਥੇਦਾਰ ਜਿਹੜੇ ਉਹਨਾਂ ਦੀ ਗੈਰ ਹਾਜ਼ਰੀ 'ਚ ਭਾਈ ਧਿਆਨ ਸਿੰਘ ਜੀ ਮੰਡ ਜੋ ਸਿੰਘ ਸਾਹਿਬ ਨੇ, ਭਾਈ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਜੋ ਸਿੰਘ ਸਾਹਿਬ ਨੇ ਸਾਡੇ ਦਮਦਮਾ ਸਾਹਿਬ ਦੇ, ਸਿੰਘ ਸਾਹਿਬ ਭਾਈ ਅਮਰੀਕ ਸਿੰਘ ਅਜਨਾਲਾ ਜੋ ਸਾਡੇ ਜਥੇਦਾਰ ਨੇ ਕੇਸਗੜ੍ਹ ਸਾਹਿਬ ਦੇ, ਉਹਨਾਂ ਦੇ ਹੁਕਮਾਂ ਦੇ ਮੁਤਾਬਕ ਜਿਹੜਾ Sarbat Khalsa ਜਿਹੜਾ ਅਸੀਂ ਤਲਵੰਡੀ ਸਾਬੋ 10 ਨਵੰਬਰ 2016 ਨੂੰ ਉਲੀਕਿਆ ਸੀ ਤੇ ਸਰਕਾਰ ਨੇ ਜ਼ਬਰ ਕਰਕੇ ਸੰਵਿਧਾਨ ਦੀ ਧਾਰਾ 14, 19, 21 ਦੀ ਉਲੰਘਣਾ ਕਰਕੇ ਉਹ ਸਾਡਾ Sarbat Khalsa ਰੋਕ ਦਿੱਤਾ ਗਿਆ ਸੀ, ਗੈਰ ਕਾਨੂੰਨੀ ਜਿਹੜੀ ਗੱਲ ਕੀਤੀ ਸੀ। ਫਿਰ ਸਿੰਘ ਸਾਹਿਬਾਨ ਨੇ ਇਹ ਦੁਬਾਰਾ ਜਿਹੜਾ Sarbat Khalsa 8 ਦਸੰਬਰ 2016 ਨੂੰ ਇਸੇ ਜਗ੍ਹਾ ਤੇ ਜਿਹੜੀ ਇਸ ਜਗ੍ਹਾ ਤੇ ਜਿਹੜਾ Sarbat Khalsa ਹੋਣਾ ਸੀਗਾ, ਅੱਜ ਸਿਰਫ ਸਾਡੇ ਕੋਲੇ 2 ਤਰੀਕ ਹੋ ਚੁੱਕੀ ਹੈ, 6 ਦਿਨ ਬਾਅਦ Sarbat Khalsa ਹੋਣਾ ਸੀ। ਇਹ ਜਿਹੜੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਐਸਡੀਐਮ ਸਾਹਿਬ ਨੇ, ਇਹਨਾਂ ਨੇ ਸਾਨੂੰ ਇੱਥੇ ਆ ਕੇ ਕਿਹਾ ਕਿ ਤੁਸੀਂ Sarbat Khalsa ਨਹੀਂ ਕਰ ਸਕਦੇ। ਇਸ ਕਰਕੇ ਪਹਿਲਾਂ ਵੀ ਅਸੀਂ ਡਿਕਲਾਈਨ ਕੀਤਾ ਸੀਗਾ, ਹੁਣ ਵੀ ਅਸੀਂ ਡਿਕਲਾਈਨ ਕਰਦੇ ਹਾਂ। ਪਰ ਹਾਈ ਕੋਰਟ ਦੇ ਵਿੱਚ ਜਿਹੜਾ ਸਾਡੀ ਸੁਣਵਾਈ ਕੱਲ੍ਹ ਸੀ ਤੇ ਹੁਣ 5 ਤਰੀਕ ਨੂੰ ਸੁਣਵਾਈ ਹੈ ਤੇ ਹਾਈ ਕੋਰਟ ਦੇ ਜਿਹੜੇ ਆਨਰੇਬਲ ਜਸਟਿਸ ਜਿਹੜੇ ਜੈਨ ਸਾਹਿਬ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਪੰਜਾਬ ਸਰਕਾਰ ਨੂੰ, ਚੀਫ ਸੈਕਟਰੀ ਨੂੰ, ਸਾਰਿਆਂ ਨੂੰ ਝਾੜ ਪਾਈ ਹੈ। ਸਾਡੇ ਰੰਜਨ ਲਖਨਪਾਲ ਜੀ ਵਕੀਲ ਸਾਹਿਬ ਨੇ ਕੇਸ ਲੜਿਆ ਤੇ ਉਹਨਾਂ ਨੇ ਕਿਹਾ ਵੀ ਦੱਸੋ ਤੁਸੀਂ ਕਿਉਂ ਰੋਕ ਸਕਦੇ ਹੋ, ਸਾਡਾ ਇਹਨਾਂ ਦਾ ਫੰਡਾਮੈਂਟਲ ਰਾਈਟ ਹੈ ਕਿ ਇਹ Sarbat Khalsa ਕਰ ਸਕਦੇ ਆ, ਅਸੀਂ ਧਰਨਾ ਵੀ ਲਾ ਸਕਦੇ ਆ, ਮੁਜ਼ਾਹਰਾ ਵੀ ਕਰ ਸਕਦੇ ਆ, ਟੈਂਕੀ ਤੇ ਵੀ ਚੜ੍ਹ ਸਕਦੇ ਆ, ਅਸੀਂ ਪੀਸਫੁਲੀ ਡੈਮੋਨਸਟ੍ਰੇਸ਼ਨ ਕੋਈ ਵੀ ਕਰ ਸਕਦਾ, ਇਹ ਡੈਮੋਕ੍ਰੈਟਿਕ ਦਾ ਇੱਕ ਕਾਨੂੰਨੀ ਸਾਡਾ ਹੱਕ ਹੈ। ਇਸ ਕਰਕੇ ਅੱਜ ਫਿਰ ਸਾਡੇ ਟੈਂਟ ਲੱਗਣਾ ਸੀਗਾ, ਅੱਜ ਟੈਂਟ ਵਾਲੇ ਆਉਣਾ ਸੀ, ਪਰਮਿੰਦਰਪਾਲ ਸਿੰਘ ਬਾਲਿਆਂ ਵਾਲੀ, ਮੰਡੇਰ ਸਾਹਿਬ, ਮੱਖਣ ਸਿੰਘ ਸਮਾਓ, ਗੁਰਦੀਪ ਸਿੰਘ ਬਠਿੰਡਾ, ਸਾਰੀ ਪੂਰੀ ਟੀਮ ਟੈਂਟ ਦੀਆਂ ਤਿਆਰੀਆਂ ਸੀ ਤੇ ਸਾਡੇ ਇੱਥੋਂ ਦੇ ਐਸਡੀਐਮ ਸਾਹਿਬ ਨੇ ਇਹਦੇ ਤੇ ਜਿਹੜੀ ਰੋਕ ਲਾ ਦਿੱਤੀ ਹੈ, ਉਹ ਜਿਹੜੀ ਗੈਰ ਕਾਨੂੰਨੀ ਹੈ ਤੇ Sarbat Khalsa 8 ਤਰੀਕ ਨੂੰ ਅਵੱਸ਼ ਹੋਵੇਗਾ।
ਅਗਲਾ ਐਕਸ਼ਨ ਕੀ ਰਹੂਗਾ ਜਿਵੇਂ ਤੁਹਾਨੂੰ ਰੋਕਿਆ ਅੱਜ?
ਜਿਹੜਾ ਇਹ ਰੋਕਿਆ ਸਾਡਾ ਹਾਈ ਕੋਰਟ ਦਾ 5 ਤਰੀਕ ਦੇ ਵਿੱਚ ਸਾਡਾ ਪ੍ਰੋਗਰਾਮ ਹੈ, ਉਸ ਦੀ ਅਸੀਂ ਵੇਟ ਕਰ ਰਹੇ ਹਾਂ। ਪਰ Sarbat Khalsa ਦੀ ਤਿਆਰੀਆਂ ਸਾਡੀਆਂ ਪੂਰੀਆਂ ਹੈ। ਜਥੇਦਾਰ ਸਿੰਘ ਸਾਹਿਬ ਵੀ ਲੱਗੇ ਹੋਏ ਆ, ਸਾਡੇ ਕੌਮ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਪੂਰੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ।
ਭਾਈ ਜਸਕਰਨ ਸਿੰਘ ਜੀ, ਇੱਕ ਪਤਾ ਲੱਗਿਆ ਕਿ ਜ਼ਮੀਨ ਦਾ ਜਿਹੜਾ ਮਾਲਕ ਹੈ ਉਹਨੇ ਜਵਾਬ ਦੇ ਦਿੱਤਾ। ਜੇ ਮੰਨ ਲਓ 5 ਤਰੀਕ ਨੂੰ ਹਾਈ ਕੋਰਟ ਇਜਾਜ਼ਤ ਦੇ ਦਿੰਦੀ ਹੈ ਤਾਂ ਫਿਰ ਕਿੱਥੇ ਹੋਊਗਾ ਪ੍ਰੋਗਰਾਮ?
ਸਾਡਾ ਜਿਹੜਾ Sarbat Khalsa, ਸਾਡੇ ਕੋਲੇ ਸਾਰਾ ਕੁਝ, ਸਾਡੇ ਕੋਲੇ ਇਹ ਜਿਹੜਾ ਜ਼ਮੀਨ ਦਾ ਜਿਹੜਾ ਜਵਾਬ ਦਿੱਤਾ, ਸਾਡੇ ਸਾਹਮਣੇ ਤਾਂ ਕੁਝ ਦਿੱਤਾ ਨਹੀਂ ਜੀ, ਇਹਨਾਂ ਨੇ ਦੇਤਾ ਹੋਣਾ, 100 ਵਾਰੀ ਦੇਤਾ ਹੋਵੇ, ਪਰ ਉਹ ਤਾਂ ਉੱਥੇ ਬਾਬਾ ਜੀ ਦਾਦੂਵਾਲ ਸਾਹਿਬ ਜਾ ਕੇ ਕਹਿ ਗਿਆ ਮੇਰਾ ਇਤਿਹਾਸ ਦੇ ਵਿੱਚ ਨਾਂ ਆਊਗਾ।
ਤੇ ਜਗ੍ਹਾ ਤਾਂ ਅਸੀਂ ਦੇ ਰਹੀ ਹੈ। ਉਹ ਤਾਂ ਕਹਿੰਦੇ ਸਾਰਾ ਪਿੰਡ ਜਗ੍ਹਾ ਦੇਣ ਨੂੰ ਤਿਆਰ ਹੈ। ਜੇ ਸਾਰਾ ਪਿੰਡ ਜਗ੍ਹਾ ਦੇਣ ਨੂੰ ਤਿਆਰ ਹੈ, ਸਰਕਾਰ ਹੈ ਬਹੁਤ ਹੱਥ ਕੰਡੇ ਵਰਤਦੀ ਹੈ, ਪਰ ਨਹੀਂ, ਅਸੀਂ ਨਹੀਂ ਕਹਿੰਦੇ। Sarbat Khalsa ਆ ਵੀ ਜਗ੍ਹਾ ਸਾਡੇ ਨਾਲ ਪਈ ਹੈ, ਇੱਕ ਜਗ੍ਹਾ ਉਹ ਪਰਲੇ ਪਾਸੇ ਸਾਡੇ ਰਿਸ਼ਤੇਦਾਰਾਂ ਦੀ ਪਈ ਹੈ, ਇੱਕ ਇੱਧਰ ਜਗ੍ਹਾ ਪਈ ਹੈ, ਇੱਧਰ ਜਗ੍ਹਾ ਪਈ, ਸਾਡੇ ਕੋਲੇ ਬਹੁਤ ਜਗ੍ਹਾ ਇੱਥੇ ਹੈ। Sarbat Khalsa ਤਲਵੰਡੀ ਸਾਬੋ ਦੀ ਧਰਤੀ ਤੇ ਹੋਊਗਾ। ਜੇ ਜਗ੍ਹਾ ਦਾ ਮਾਮਲਾ ਸਾਨੂੰ ਇਹੀ ਕਹਿ ਦੇਣ ਵੀ ਜਗ੍ਹਾ ਬਦਲ ਲਓ, ਵੀ ਅਸੀਂ ਤੁਹਾਨੂੰ ਮਨਜ਼ੂਰੀ ਦਿੰਨੇ ਆ। ਹੈ ਕਹਿਣ ਤੋਂ ਭਾਵ ਇਹ ਸਰਬ ਚੋਰ ਕੁੱਤੀ ਸਾਰੇ ਰਲੇ ਹੋਏ ਆ, ਇਹ ਜ਼ਬਰ ਕਰਦੇ ਆ। ਇਹ ਕੈਪਟਨ ਅਮਰਿੰਦਰ ਸਿੰਘ ਦੀ ਕਿਉਂ ਨਹੀਂ ਰੈਲੀ ਰੋਕਦੇ?
ਅੱਜ Sarbat Khalsa ਜੋ 2015 ਚ ਹੋਇਆ ਸੀ, ਉਹਨਾਂ ਦੇ ਜਥੇਦਾਰਾਂ ਵੱਲੋਂ 8 ਤਰੀਕ ਦਾ ਜਿਹੜਾ ਸਰਬੱਤ ਖਾਲਸੇ ਦਾ ਐਲਾਨ ਕੀਤਾ ਗਿਆ ਸੀ ਦਮਦਮਾ ਸਾਹਿਬ ਦਾ, ਅੱਜ ਉਸ ਦੇ ਸਬੰਧ ਵਿੱਚ ਇਸ ਜਗ੍ਹਾ ਦੇ ਉੱਤੇ ਸਰਬੱਤ ਖਾਲਸਾ ਦੇ ਤਿਆਰੀ ਦੇ ਸਬੰਧ ਵਿੱਚ ਟੈਂਟ ਲੱਗਣਾ ਸ਼ੁਰੂ ਹੋਣਾ ਸੀ। ਪੁਲਿਸ ਪ੍ਰਸ਼ਾਸਨ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਜ਼ਬਰਦਸਤੀ ਸਾਨੂੰ ਸਵੇਰੇ ਗ੍ਰਿਫਤਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਜ਼ਬਰਦਸਤੀ ਸਾਨੂੰ ਇੱਥੋਂ ਰੋਕਿਆ ਗਿਆ ਕਿ ਤੁਸੀਂ Sarbat Khalsa ਨਹੀਂ ਕਰ ਸਕਦੇ, ਇਹ ਕੋਰਟ ਦੇ ਵਿੱਚ ਪੈਂਡਿੰਗ ਹੈ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਧਾਰਾ 14, 19 ਤੇ 21 ਦੇ ਅਨੁਸਾਰ ਇਹ ਸਾਡਾ ਅਧਿਕਾਰ ਹੈ ਕਿ ਅਸੀਂ ਕੋਈ ਵੀ ਆਪਦਾ ਜਿਹੜਾ ਪ੍ਰੋਗਰਾਮ ਹੈ ਧਾਰਮਿਕ ਜਾਂ ਪੋਲੀਟੀਕਲ, ਅਸੀਂ ਕੋਈ ਵੀ ਧਾਰਮਿਕ ਪ੍ਰੋਗਰਾਮ ਪੀਸਫੁਲੀ ਅਸੀਂ ਕਰ ਸਕਦੇ ਹਾਂ। ਪਰ ਅੱਜ ਇੱਥੇ ਮੌਕੇ ਤੇ ਪਹੁੰਚੇ ਸੁਭਾਸ਼ ਚੰਦਰ ਖਟਕ ਤੇ ਡੀਐਸਪੀ ਸਾਹਿਬ, ਐਸਪੀ ਸਾਹਿਬ, ਉਹਨਾਂ ਵੱਲੋਂ ਸਾਨੂੰ ਇੱਥੇ ਰੋਕਿਆ ਗਿਆ ਕਿ ਤੁਸੀਂ Sarbat Khalsa ਨਹੀਂ ਕਰ ਸਕਦੇ। ਤੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਵੀ ਇਹ ਗੱਲ ਕਹੀ ਹੈ ਕਿ ਅਸੀਂ 5 ਤਰੀਕ ਤੱਕ ਜਿੰਨਾ ਚਿਰ ਹਾਈ ਕੋਰਟ ਦੀ ਪਰਮਿਸ਼ਨ ਨਹੀਂ ਮਿਲਦੀ, ਅਸੀਂ Sarbat Khalsa ਨਹੀਂ ਕਰਨ ਦੇਵਾਂਗੇ। ਪਰ ਅਸੀਂ ਜੋ ਸਾਡੇ ਜਥੇਦਾਰ ਸਿੰਘ ਸਾਹਿਬਾਨ ਦਾ ਹੁਕਮ ਆਊ, ਅਸੀਂ ਉਸ ਤੇ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ
ਅੱਜ ਜਿਸ ਤਰ੍ਹਾਂ ਇਸ ਜਗ੍ਹਾ ਤੇ ਮਾਨ ਗਰੁੱਪ ਵੱਲੋਂ ਜਾਂ ਸਿੱਖ ਜਥੇਬੰਦੀਆਂ ਵੱਲੋਂ ਸੰਮੇਲਨ ਦੇ ਰੂਪ ਵਿੱਚ ਜੋ ਰੈਲੀ ਕਰਨੀ ਸੀ, ਉਹਦੇ ਵਿੱਚ ਇਹ ਇੱਥੇ ਇਕੱਠੇ ਹੋਏ ਸੀਗੇ। ਇਹਨਾਂ ਨੂੰ ਦੱਸਿਆ ਗਿਆ ਕਿ ਵੀ ਮਾਨਯੋਗ ਮਾਨ ਸਾਹਿਬ ਨੇ ਹਾਈ ਕੋਰਟ ਵਿੱਚ ਰਿਟ ਕੀਤੀ ਹੋਈ ਹੈ। ਇਹ ਜਿਹੜਾ ਵੀ 5/11/2016 ਨੂੰ ਜ਼ਿਲ੍ਹਾ ਕਲੈਕਟਰ ਬਠਿੰਡਾ ਵੱਲੋਂ ਸੰਮੇਲਨ ਦੇ ਰੂਪ ਵਿੱਚ ਰੈਲੀ ਕਰਨ ਤੋਂ ਮਨਜ਼ੂਰੀ ਨਹੀਂ ਦਿੱਤੀ ਗਈ ਸੀਗੀ, ਉਹਦੇ ਸਬੰਧ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਰਿਟ 5 ਤਰੀਕ ਵਾਸਤੇ ਪੈਂਡਿੰਗ ਹੈਗੀ ਹੈ। ਇਹੀ ਇਹਨਾਂ ਨੂੰ ਦੱਸਿਆ ਗਿਆ ਵੀ ਜੋ ਰਿਟ ਦਾ ਫੈਸਲਾ ਹੋਊਗਾ, ਹਾਈ ਕੋਰਟ ਜੇ ਮਾਨਯੋਗ ਆਗਿਆ ਦਿੰਦੀ ਹੈਗੀ ਹੈ ਤੇ ਤੁਸੀਂ ਜਿੱਥੇ ਮਰਜ਼ੀ ਜੋ ਕਰ ਸਕਦੇ ਹੋ ਆਪਦੀ ਰੈਲੀ। ਇਸ ਕਰਕੇ ਵੀ ਜਦੋਂ ਤਾਈਂ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਜਿਹੜਾ ਹੈਗਾ ਵੀ ਆਪਾਂ ਇਸ ਸਿਚੁਏਸ਼ਨ ਨੂੰ ਨਾ ਲਈਏ ਅੱਗੇ।
ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਮਝ ਨਹੀਂ ਆਉਂਦੀਆਂ। ਹਾਈ ਕੋਰਟ ਤੱਕ ਜਾਣਾ ਪੈ ਰਿਹਾ, 6-6 ਮਹੀਨੇ ਲੱਗ ਰਹੇ ਨੇ, 751 ਇਸ ਖਾਤਰ ਹਲੀ ਜੇ ਚਲਾਨ ਨਹੀਂ ਪੇਸ਼ ਹੁੰਦਾ, 167/2 ਚ ਤਾਂ ਜ਼ਮਾਨਤ ਆਪਾਂ ਆਪ ਲੈ ਲੈਂਦੇ ਹੈਗੇ, ਤੇ ਉਹ ਸਾਨੂੰ ਉਹਦਾ ਮਤਲਬ ਉਹ ਕਾਨੂੰਨ ਵਾਲੀ ਗੱਲ ਹੀ ਨਹੀਂ ਰਹੀ ਸਾਡੇ ਕੋਲ। ਕਾਨੂੰਨ ਕਿੱਥੇ ਹੈ? ਕਾਨੂੰਨ ਵਾਲੀ ਗੱਲ ਧਾਰਾ ਇੱਕੋ ਹੀ ਉਸੇ ਕੇਸਾਂ ਦੇ ਵਿੱਚ ਇੱਕ ਬੰਦਾ 10 ਸਾਲ ਕੱਟ ਰਿਹਾ। ਆਰਮੀ ਐਕਟ ਦੇ ਵਿੱਚ ਲਾਲ ਸਿੰਘ ਆ, ਠੀਕ ਆ, ਚਾਹੇ ਉਹ ਅੱਤਵਾਦੀ ਨਾ ਹੈਗਾ, ਪਰ ਉਹਨੂੰ ਸਜ਼ਾ ਜਿਹੜੀ ਹੋਈ ਆਰਮੀ ਐਕਟ ਪਰ ਨਹੀਂ।
ਹਾਂ, ਸਕੱਤਰ ਜਨਰਲ ਨੇ ਤੇ Sarbat Khalsa ਦੇ ਮੁੱਖ ਜਿਹੜੇ ਪ੍ਰਬੰਧਕ ਆ ਉਹਨਾਂ ਦੇ ਵਿੱਚੋਂ ਇੱਕ ਹੈ ਸਰਦਾਰ ਪਰਮਿੰਦਰ ਸਿੰਘ ਪਾਲ ਸਿੰਘ ਬਾਲਿਆਂ ਵਾਲੀ, ਜੋ ਸਾਡੇ ਦੇ ਮੈਂਬਰ ਨੇ, ਬਲਵਿੰਦਰ ਸਿੰਘ ਮੰਡੇਰ ਸਾਹਿਬ ਜੋ ਸਾਡੇ ਜਥੇਦਾਰ ਨੇ। ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੈਂ ਸਾਰਿਆਂ ਨੂੰ ਨਿੱਜੀ ਤੌਰ ਤੇ ਜਾਣਦਾ ਹਾਂ। ਦਰਜਾ ਬਦਰਜਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ। ਮਾਲਕ ਸੀਗਾ, ਉਹਦੇ ਤਹਿਤ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ, ਜਿਹੜੀ ਐਪਲੀਕੇਸ਼ਨ ਤੇ ਇਸ ਪਰਿਵਾਰ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਸੀਗਾ ਇੱਕ ਉਹਦੇ ਇੱਕ ਆਈਜੀ ਸੀਗਾ, ਉਹਨੇ ਵੀ ਮਾੜਾ ਕੰਮ ਕੀਤਾ ਸੀ, ਉਹ ਵੀ ਮੇਰੇ ਚੱਕੀ ਦੇ ਵਿੱਚ ਬੰਦ ਸੀ। ਉਹ ਕਹਿੰਦੇ ਜਿਹੜੇ ਬੰਦੇ ਨੇ ਮਾੜੇ ਕੰਮ ਕੀਤੇ ਆ ਨਾ ਐਸਐਸਪੀ ਸਾਹਿਬ, ਉਹਨਾਂ ਨੂੰ ਅੱਜ ਨਹੀਂ ਤਾਂ ਕੱਲ ਨੂੰ ਜੇਲ੍ਹਾਂ ਵਿੱਚ ਜਾਣਾ ਪੈਂਦਾ।
ਸਿਮਰਨਜੀਤ ਸਿੰਘ ਮਾਨ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੀਆਂ ਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਈ ਹੈਗੀ ਹੈ। ਉਹ ਰਿਟ ਦੇ ਵਿੱਚ ਮਾਨ ਸਾਹਿਬ ਨੇ ਕਿਹਾ ਹੈਗਾ, ਪਾਰਟੀ ਬਣਾਇਆ ਗਿਆ ਹੈਗਾ, ਐਸਐਸਪੀ ਬਠਿੰਡਾ, ਡੀਸੀ ਬਠਿੰਡਾ, ਮੈਨੂੰ ਵੀ ਪਾਰਟੀ ਵਿੱਚ ਬਣਾਇਆ। ਉਹਦੇ ਵਿੱਚ ਜੋ ਅਸੀਂ ਆਪਣੇ ਜਵਾਬ ਦੇ ਦਿੱਤਾ ਹੈਗਾ, ਮਾਨਯੋਗ ਹਾਈ ਕੋਰਟ ਜੋ ਹੁਕਮ ਕਰੂਗੀ।